ਹੈ ਕਰ ਲੈ, ਇਸ ਨਹਿਰ ਦਾ ਕੰਮ ਨਹੀਂ ਰੁਕੇਗਾ। ਤੇਈ ਜੁਲਾਈ ਉੱਨੀ ਸੌ ਨੱਬੇ ਨੂੰ ਐਮ ਐਸ ਸੀਕਰੀ, ਅਵਤਾਰ ਸਿੰਘ ਔਲਖ ਤੇ ਉਸ ਨਾਲ ਚਾਰ ਜੂਨੀਅਰ ਚੰਡੀਗੜ੍ਹ ਦੇ ਛੱਬੀ ਸੈਕਟਰ ਵਿੱਚ ਮੀਟਿੰਗ ਕਰ ਰਹੇ ਸਨ ਵੀ ਨਹਿਰ ਕਿੰਨੀ ਚੌੜੀ ਤੇ ਲੰਬੀ ਬਣਾਉਣੀ ਹੈ। ਤਦ ਭਾਈ ਬਲਵਿੰਦਰ ਜਟਾਣਾ, ਬਲਬੀਰ ਸਿੰਘ ਫੌਜੀ, ਜਗਤਾਰ ਸਿੰਘ ਪੰਜੌਲਾ, ਹਰਮੀਤ ਸਿੰਘ ਭਾਊਵਾਲ ਉੱਥੇ ਪਹੁੰਚ ਗਏ। ਜਦ ਉਹ ਪੌੜੀਆਂ ਚੜ੍ਹ ਰਹੇ ਸੀ ਤਾਂ ਸਾਹਮਣੇ ਚਾਹ ਫੜਾਉਣ ਵਾਲਾ ਮੁੰਡਾ ਆ ਗਿਆ ਤੇ ਭਾਈ ਸਾਹਿਬ ਹੁਣਾਂ ਨੂੰ ਹਥਿਆਰਾਂ ਨਾਲ ਲੈਸ ਦੇਖ ਕੇ ਉੱਪਰੋਂ ਛਾਲ ਮਾਰ ਦਿੱਤੀ ਅਤੇ ਖਾਮਖਾਹ ਆਪਣੀ ਲੱਤ ਤੁੜਾ ਲਈ। ਭਾਈ ਸਾਹਿਬ ਨੇ ਜਦੋਂ ਐਮ ਐਸ ਸੀਕਰੀ ਨੂੰ ਇੱਕ ਵਾਰ ਫਿਰ ਨਹਿਰ ਦਾ ਕੰਮ ਰੋਕਣ ਵਾਸਤੇ ਕਿਹਾ ਤਾਂ ਉਸਨੇ ਖਾਲੀ ਪੇਪਰ ਤੇ ਦੋ ਲਾਈਨਾਂ ਮਾਰ ਕੇ ਕਿਹਾ, ਨਹਿਰ ਛੱਡ, ਤੂੰ ਆਹ ਪੇਪਰ ਤੇ ਵਗੀਆਂ ਦੋ ਲਾਈਨਾਂ ਹੀ ਮਿਟਾ ਦੇ, ਤੈਨੂੰ ਮੰਨ ਜਾਵਾਂਗਾ। ਤਦ ਭਾਈ ਸਾਹਿਬ ਨੇ ਮੌਕੇ ਤੇ ਹੀ ਐਸ ਵਾਈ ਐਲ ਦੇ ਚੀਫ ਇੰਜੀਨੀਅਰ ਤੇ ਸੁਪਰੀਟੈਂਡਿੰਗ ਇੰਜੀਨੀਅਰ ਐਮ ਐਸ ਸੀਕਰੀ ਤੇ ਅਵਤਾਰ ਔਲਖ ਦਾ ਸੋਧਾ ਲਾ ਦਿੱਤਾ ਤੇ ਆਪਣੇ ਬਚਨਾਂ ਤੇ ਖਰਾ ਉਤਰਿਆ।